ਬੜਾ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਵੱਡੀਆਂ ਦੋ ਕੁਸ਼ਤੀਆਂ ਨੇ, ਲੱਖ ਲੱਖ ਦੀਆਂ ਦੋ ਕੁਸ਼ਤੀਆਂ। ਪਰਿਵਾਰਾਂ ਦਾ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਮਾਣ ਤੇ ਸਤਿਕਾਰ ਦਿੱਤਾ ਹੈ। ਆਓ ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ। ਉਧਰ ਸਰਦਾਰ ਅਵਤਾਰ ਸਿੰਘ ਜੀ ਕੋਲਾ ਖਹਿਰਾ ਵੱਡੀਆ ਫਿਲੌਰ ਵਾਲੇ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਹੇ ਆ, ਬਹੁਤ ਵੱਡਾ ਧੰਨਵਾਦ। ਜਿੱਥੇ ਆਓ ਵੱਡੀ ਕੁਸ਼ਤੀ, ਵੱਡਾ ਸਤਿਕਾਰ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਗੋਰਾ ਨਿਸ਼ੋਰ ਰੰਗ ਹੈ, ਐਨ ਗੁੰਦਿਆ ਹੋਇਆ ਸਰੀਰ, ਤੇ ਦੂਸਰੇ ਪਾਸੇ ਦੋਨੇ ਗੋਡਿਆਂ ਤੇ ਐਂਗਲਟ ਪਾਇਆ ਹੋਇਆ ਇਹ ਅਜੇ ਕੈਂਥਲ ਹਰਿਆਣੇ ਵਾਲਾ ਹੈ। ਹਾਂਜੀ ਹਾਂਜੀ, ਤੁਸੀਂ ਟਾਈਮ ਕੋਲ ਰੱਖਣਾ ਸਭੇ ਵੀਰ। ਬਹੁਤ ਬਹੁਤ ਸਤਿਕਾਰ। ਉਮੇਸ਼ ਤੇ ਸਾਗਰ, ਆਹ ਵੱਡੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ ਇਹਨਾਂ ਮੱਲਾਂ ਦੇ ਦਰਮਿਆਨ ਕਿ ਬੱਲੇ ਬੱਲੇ ਹੋ ਗਈ ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ, ਬੁਲਟਾਂ ਤੇ ਮਾਰ ਕੇ ਪਟਾਕੇ ਬੱਲਿਆ, ਦੋ ਕਿੱਲੇ ਦਾ ਟੈਗ ਲੱਗਿਆ ਉਹਦੇ ਮੋਢਿਆਂ ਤੇ, ਪੈਸਿਆਂ ਲਈ ਹੋ ਜਾ ਜਿਹੜਾ ਮੀਨ ਗੱਭਰੂ, ਉਹਨੇ ਕਿੱਥੋਂ ਜਿੱਤਣਾ ਲਾਹੌਰ ਸ਼ਹਿਰ ਨੂੰ। ਰਾਸ਼ੀਆਂ ਤੇ ਜਿਹੜਾ ਕਰੇ ਯਕੀਨ ਗੱਭਰੂ, ਯਾਰੀਆਂ ਦੇ ਪੇਪਰਾਂ 'ਚ ਪਾਸ ਹੁੰਦੇ ਨਹੀਂ, ਆਹ ਸੱਪਾਂ ਵਾਲੀ ਗੇਮ ਦੇ ਸ਼ੌਕੀਨ ਗੱਭਰੂ। ਪਰ ਇਧਰਲੇ ਪਾਸੇ ਵੱਡੀਆਂ ਕੁਸ਼ਤੀਆਂ ਨੇ, ਉੱਪਰਲੇ ਪਾਸੇ ਉਮੇਸ਼ ਮਥਰਾ ਸਾਗਰ ਦਿੱਲੀ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਤੇ ਕੁਸ਼ਤੀ ਸਰਦਾਰ ਸੁਖਵਿੰਦਰ ਸਿੰਘ ਜੀ ਸਨ ਸਰਦਾਰ ਮਲਕੀਤ ਸਿੰਘ ਜੀ ਮੰਗਟ, ਜਿਨ੍ਹਾਂ ਦੀ ਪੋਤਰੀ ਬਾਣੀ ਸੁਖਕਾਰ, ਜਿਨ੍ਹਾਂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਕੁਸ਼ਤੀ ਜਿਹੜੀ ਕਰਵਾਈ ਗਈ ਹੈ। ਪਰਲੇ ਪਾਸੇ ਕੁਸ਼ਤੀ ਹੈ ਜਿਹੜੀ ਸਰਦਾਰ ਸੁਖਵਿੰਦਰ ਸਿੰਘ ਜੀ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਮੰਗਟ ਕੈਨੇਡਾ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਦੋਨੇ ਮੱਲ ਵੱਡੇ ਆ ਕਿ ਹੀਰੇ ਪਰਖੀ ਦੇ ਨਹੀਂ ਕੁਆੜੀਆਂ ਤੋਂ, ਜਾਣੇ ਜੂਰੀ ਕੀਮਤ ਤੋਲਿਆਂ ਦੀ, ਭਰੇ ਹੁਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾਂ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਆਹ ਮਾੜੀ ਹੁੰਦੀ ਹੈ ਆਦਤ ਓਲਿਆਂ ਦੀ। ਬੀਬਾ ਥੰਮਣ ਵਾਲੀ ਆ ਪੁੱਜਿਆ ਹੋਇਆ, ਨਾਲ ਕਹਿੰਦੇ ਸਾਡੇ ਐਸਐਚਓ ਸਾਹਿਬ ਥਾਣਾ ਬਿਲਗੇ ਤੋਂ ਪੁੱਜੇ ਹੋਏ ਆ, ਝੋਟ ਪਹਿਲਵਾਨ ਜੀ ਪੁੱਜੇ ਹੋਏ ਨੇ ਫਿਲੌਰ ਵਾਲੇ। ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਦਾ ਧੰਨਵਾਦ ਜਿੰਨੇ ਵੀ ਸਟੇਜ ਤੇ ਪੁੱਜੇ ਹੋਏ ਚਿਹਰੇ, ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਬਦੌਲਤ, ਨਗਰ ਦੀਆਂ ਸ਼ਖਸੀਅਤਾਂ ਦੀ ਬਦੌਲਤ, ਰੰਗਲੇ ਪੰਜਾਬ ਦੀ ਸਰਦਾਰੀਆਂ ਦੇ ਵਿੱਚੋਂ ਵੱਡਾ ਮਾਣ ਦਿੱਤਾ। ਵੀ ਸਟੇਜ ਤੋਂ ਖੱਬੇ ਪਾਸੇ ਲਾਈਟਾਂ ਜਗਾ ਦਿਓ, ਜਗਾ ਦਿਓ ਮੇਰੇ ਭਰਾ। ਬਹੁਤ ਵੱਡੀ ਜ਼ਿੰਮੇਵਾਰੀ ਸੋਚਦਾ ਸਾਊਂਡ ਵਾਲੇ ਭਰਾਵਾਂ ਦੀ ਹੈ। ਔਰ ਜਿੰਨੀਆਂ ਵੀ ਸ਼ਖਸੀਅਤਾਂ ਨੇ ਮਾਣ ਦਿੱਤਾ, ਮੁਹੱਬਤ ਦਿੱਤੀ, ਚੋਟੀ ਦਾ ਦੰਗਲ ਚੱਲ ਰਿਹਾ, ਵੱਡੀਆਂ ਕੁਸ਼ਤੀਆਂ ਦੇ ਮੱਲ ਕਹਿੰਦੇ ਕੁਸ਼ਤੀਆਂ ਲੜ ਰਿਹਾ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਿ ਹਰ ਥਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਜੜਮ ਜਾਤ ਤੋਂ ਜਿਹੜੇ ਮਾਣ ਦੇ ਆਏ ਖੁੱਲਾਂ ਨੇ। ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ, ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ। ਗੈਰਤ ਨਾ ਮਿਲਦੀ ਗੁਰਦਾਸ ਸਿੰਘ ਹੱਟੀਆਂ ਤੋਂ, ਆਹ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ, ਆਹ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਪਰ ਸਾਹਮਣੇ ਕੁਸ਼ਤੀਆਂ ਦੋ, ਆਹ ਬੱਲੇ ਬੱਲੇ ਕਰਵਾ ਦਿੱਤੀ ਇੱਕ ਪਾਸੇ। ਆਓ ਹਮੇਸ਼ ਪਹਿਲਵਾਨ ਜੀ ਮਸਰਾ,
ਉਹ ਭਾਜੀ ਪਾਣੀ ਆ, ਪਾਣੀ ਪਿਲਾਉਣ ਵਾਲਿਓ, ਉਹ ਤੁਹਾਡੀ ਮਿਹਨਤ ਕਰੀਏ।
ਰੇਸ਼ਮ ਭਾਜੀ ਆਓ, ਸਾਡੇ ਕੁੰਦੂ ਭਲਵਾਨ ਜੀ ਤੁਹਾਨੂੰ ਯਾਦ ਕਰ ਰਹੇ ਆ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਕੁਸ਼ਤੀਆਂ ਟੌਪ ਦੀਆਂ ਨੇ। ਇੱਕ ਪਾਸੇ ਸਾਹਮਣੇ ਦੇਖਾਂਗੇ ਉਮੇਸ਼ ਪਹਿਲਵਾਨ ਜੀ ਮਥੁਰਾ ਤੇ ਸਾਗਰ ਪਹਿਲਵਾਨ ਜੀ ਦਿੱਲੀ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਅਜੇ ਕੈਂਥਲ। ਆਹ ਬੱਲੇ ਬੱਲੇ ਹੋ ਗਈ ਪਰਲੇ ਪਾਸੇ ਕੁਸ਼ਤੀ ਦਾ ਜਦ ਪੈ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਆਹ ਵੱਡੀ ਕੁਸ਼ਤੀ ਉੱਪਰਲੇ ਪਾਸੇ ਉਮੇਸ਼ ਮਥੁਰਾ ਤੇ ਥੱਲੜੇ ਪਾਸੇ ਸਾਗਰ ਦਿੱਲੀ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਅਜੇ ਕੈਂਥਲ, ਐਨ ਸਿਰੇ ਦੀ ਕੁਸ਼ਤੀ ਨਾਲ ਮੱਲਾਂ ਦੇ ਦਰਮਿਆਨ ਚੱਲਦੀ ਹੋਈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਿ ਮਿਹਨਤਾਂ ਨਾਲ ਸੰਧੂਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ। ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬਗਾਨਾ ਰੋਸਾ ਨਹੀਂ ਹੁੰਦਾ। ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ, ਆਹ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਪਰ ਇਧਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਅਜੇ ਕੈਂਥਲ ਹਰਿਆਣਾ, ਵੱਡੀ ਕੁਸ਼ਤੀ ਚੱਲ ਰਹੀ ਹੈ। ਪਰਲੇ ਪਾਸੇ ਪਰਲੇ ਪਾਸੇ ਉਮੇਸ਼ ਮਥੁਰਾ ਤੇ ਥੱਲੜੇ ਪਾਸੇ ਸਾਗਰ ਦਿੱਲੀ ਹੈ। ਐਨ ਬੱਲੇ ਬੱਲੇ ਹੋਈ ਪਈ ਦੋਨਾਂ ਮੱਲਾਂ ਦੇ ਦਰਮਿਆਨ। ਟਾਪ ਦੀ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਆਓ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਵੱਡੇ ਵੱਡੇ ਮੱਲ ਪੁੱਜੇ ਨੇ, ਸਾਰੇ ਸਤਿਕਾਰਯੋਗ ਚਿਹਰੇ ਸਟੇਜ ਤੇ ਬਿਰਾਜਮਾਨ ਹੈ। ਕਿ ਸੂਰਵੀਰ ਨੂੰ ਹੈ ਮਿਹਣਾ ਮੌਤ ਵਰਗਾ, ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ। ਪਹਿਲਵਾਨ ਦਾ ਸਿੱਕਾ ਖਤਮ ਹੋ ਜਾਏ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ। ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ।
Hello hello ਹੈਲੋ ਹੈਲੋ ਹੈਲੋ. ਮੈਂ ਕਿਹਾ ਭਲਵਾਨ ਜੀ, ਇਹ ਬੋਲਦੇ ਹੋ ਵੀ ਕਿ ਆਉਂਦੇ ਸਾਲ ਨੂੰ ਉਸਤਾਦ ਕਿਸੇ ਦਾ ਮਾਣ ਤਾਣ ਨਹੀਂ ਕਰਨਾ, ਭੁੱਖ ਬਹੁਤ ਵੱਧ ਗਈ ਆ, ਕੱਪੜੇ ਲਾਹੁਣ ਤੇ ਜਾਂਦੇ ਆ।
ਵਾਹ ਜੀ ਵਾਹ, ਬੜੀ ਸਿਆਣੀ ਗੱਲ ਹੈ। ਮੈਂ ਉਸਤਾਦਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੋ ਪ੍ਰਬੰਧਕਾਂ ਦੇ ਵੱਲੋਂ ਦਿੱਤਾ ਜਾਂਦਾ ਆਪਾਂ ਜ਼ਰੂਰ ਸਵੀਕਾਰ ਕਰਿਆ ਕਰੀਏ। ਆ ਸਤਾਰਾਂ ਤੋਂ ਅਠਾਰਾਂ ਜਿਹੜੇ ਪਟਕੇ ਦਿੱਤੇ ਗਏ ਸਾਰੇ ਭਲਵਾਨਾਂ ਨੂੰ ਦਿੱਤੇ ਗਏ। ਅਠਾਰਾਂ ਪਟਕਿਆਂ ਦੇ ਵਿੱਚ ਛੱਤੀ ਭਲਵਾਨ ਘੁਲੇ ਹੈ ਤੇ ਹਿਸਾਬ ਲਾ ਲਓ ਵੀ ਹਜ਼ਾਰਾਂ ਦੀ ਰਾਸ਼ੀ ਸੀ। ਜੋ ਪ੍ਰਬੰਧਕ ਕਹਿੰਦੇ ਨੇ ਉਹਦੇ ਹਿਸਾਬ ਦੇ ਨਾਲ ਸਾਨੂੰ ਚੱਲਣਾ ਪੈਣਾ। ਇੱਕ ਵਾਰ ਪ੍ਰਬੰਧਕ ਕਮੇਟੀ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਅੱਛੇ ਡਿਸਪਲਿਨ ਨੇ, ਬਹੁਤ ਵੱਡਾ ਮਾਣ ਦਿੱਤਾ। ਕੋਈ ਵੀ ਬੰਦਾ ਜਿਹੜਾ ਨਾਰਾਜ਼ ਹੋ ਕੇ ਨਹੀਂ ਗਿਆ, ਕਿਉਂਕਿ ਲੱਖਾਂ ਦੀ ਰਾਸ਼ੀ ਇਕੱਠੀ ਹੁੰਦੀ ਹੈ, ਫਿਰ ਜਾ ਕੇ ਛਿੰਝ ਮੇਲਾ ਦੁਨੀਆ ਦੇ ਵਿੱਚ ਨਿਰਭਰ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ, ਇਹਨਾਂ ਦੇ ਨਾਲ ਜਿੰਨੀਆਂ ਵੀ ਸੱਜੀਆਂ ਤੇ ਖੱਬੀਆਂ ਬਾਹਾਂ ਨੇ, ਸਾਰੇ ਪਰਿਵਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਲਓ ਸਿਰੇ ਦੀਆਂ ਕੁਸ਼ਤੀਆਂ ਦੋ ਚੱਲਦੀਆਂ ਨੇ। ਪਰਲੇ ਪਾਸੇ ਜਿਹੜੀ ਕੁਸ਼ਤੀ ਚੱਲਦੀ ਹੈ ਸਰਦਾਰ ਸੁਖਵਿੰਦਰ ਸਿੰਘ ਸਨ ਸਰਦਾਰ ਮਲਕੀਤ ਸਿੰਘ ਜੀ ਮਾਂਗਟ, ਜਿਨ੍ਹਾਂ ਦੀ ਪੋਤਰੀ ਬਾਣੀ ਸੁਖ ਕੌਰ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹ ਕੁਸ਼ਤੀ ਕਰਵਾਈ ਗਈ ਹੈ। ਆਹ ਕੁਸ਼ਤੀ ਜਿਹੜੀ ਚੱਲਦੀ ਸਟੇਜ ਵਾਲੇ ਪਾਸੇ ਪ੍ਰਿਤਪਾਲ ਫਗਵਾੜਾ ਤੇ ਅਜੇ ਕੈਂਥਲ ਦੀ, ਸੁਖਵਿੰਦਰ ਸਿੰਘ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਜਿਨ੍ਹਾਂ ਦੇ ਪਰਿਵਾਰ ਵੱਲੋਂ ਵੱਡੇ ਸਤਿਕਾਰ ਦਿੱਤੇ ਗਏ ਆ। ਪਰਲੇ ਪਾਸੇ ਮੇਜਰ ਸਿੰਘ ਸਰਦਾਰ ਸੁਖਦੇਵ ਸਿੰਘ ਜੀ, ਪੋਤਰਾ ਸਰਦਾਰਾ ਸਿੰਘ ਜੀ ਕੈਨੇਡਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਪਰਲੇ ਚੋਟੀ ਦੇ ਮੱਲ ਨੇ ਵੱਡੇ ਵੱਡੇ, ਜਿਨ੍ਹਾਂ ਦੇ ਵੱਲੋਂ ਵੱਡੇ ਸਤਿਕਾਰ ਦਿੱਤੇ ਗਏ। ਬਰਾਬਰ ਦੀਆਂ ਦੋਨੇ ਝੰਡੀਆਂ ਨੇ, ਚਾਰੇ ਮੱਲ ਵੀ ਬਰਾਬਰ ਦੇ। ਆਹ ਸਿਰੇ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੋਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਇਧਰ ਕੀਤੀ ਮਿਹਨਤ, ਨਾਮੇ ਸਰਨਾਮੇ ਵੱਡੇ ਐ। ਆਹ ਬੱਲੇ ਬੱਲੇ ਹੋਈ ਪਈ ਐ ਕਿ ਪਹੁੰਚ ਨਾ ਪਰਖੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ। ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ ਉਹਦੇ ਵਿੱਚ ਹੀ ਸਮਝਾ ਦਿਆਂਗੇ। ਆ ਪ੍ਰਿਤਪਾਲ ਤੇ ਅਜੇ ਕੈਂਥਲ ਆਜੋ ਵਿੱਚ ਨੂੰ, ਵਿੱਚ ਲਿਆਈਏ ਆਪਾਂ ਕੁਸ਼ਤੀ। ਪਰ ਇਧਰਲੇ ਪਾਸੇ ਉਮੇਸ਼ ਪਹਿਲਵਾਨ ਜੀ ਮਥੁਰਾ ਤੇ ਸਾਗਰ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਕੁਸ਼ਤੀ ਹੈ। ਬਈ ਕੁਸ਼ਤੀ ਸੈਂਟਰ 'ਚ ਲਿਆਈਏ, ਕੁਸ਼ਤੀ ਸੈਂਟਰ 'ਚ ਲਿਆਈਏ ਜਨਾਬ ਜੀ। ਕਿਸੇ ਭਰਾ ਦੀ ਚਾਬੀ ਡਿੱਗੀ ਹੈ, ਨਿਸ਼ਾਨੀ ਦੱਸ ਕੇ ਰਾਮ ਮੂਰਤੀ ਕੋਲੋਂ ਲੈ ਜਿਓ। ਰਾਮ ਮੂਰਤੀ ਉੱਦਾਂ ਨਾ ਦੇ ਦੀ, ਲੱਖ ਰੁਪਏ ਦਾ ਮੋਟਰਸਾਈਕਲ ਹੋਣਾ ਹੈ।
ਭਲਵਾਨ ਜੀ, ਭਲਵਾਨ ਜੀ, ਮੈਂ ਕਿਹਾ ਪਟਕੇ ਵਾਲਾ ਦਾ ਜੂਸ ਨਾ ਕੱਢਿਓ, ਹਿਸਾਬ ਨਾਲ ਰੱਖੋ, ਇਦਾਂ ਨਹੀਂ ਮੁੜ ਕੇ ਵੀ ਆਪਾਂ ਕਰਨਾ ਇਹਨਾਂ ਤੋਂ ਕੰਮ ਕਰਾਉਣਾ ਹੈ। ਕੋਈ ਇਦਾਂ ਨਾ ਹੋਵੇ ਵੀ ਨਿਚੋੜ ਕੇ ਆਪਾਂ ਕੱਢ ਦਈਏ, ਗਾਂਹ ਆਉਣੀ ਨਾ ਆਪਣੇ।
ਬਹੁਤ ਬਹੁਤ ਧੰਨਵਾਦ ਲਾਡੀ ਯੂ ਐਸ ਏ, ਵੱਡਾ ਸਤਿਕਾਰ ਮਾਣ ਤੇ ਸਤਿਕਾਰ ਪੁੱਜਦਾ ਹੋਇਆ। ਕੁਸ਼ਤੀਆਂ ਬਹੁਤ ਟੌਪ ਦੀਆਂ ਨੇ ਸਰਪੰਚ ਸਾਹਿਬ, ਟਾਈਮ ਲੱਗਾ ਹੋਇਆ, ਟਾਈਮ ਲੱਗਾ ਹੋਇਆ ਦੋਨਾਂ ਕੁਸ਼ਤੀਆਂ ਦਾ। ਜਦੋਂ ਟਾਈਮ ਸਮਾਪਤ ਹੋ ਗਿਆ ਸੀ ਐਲਾਨ ਕਰ ਦੇਣਾ ਇਧਰੋਂ।
ਠੀਕ ਠੀਕ ਹੈ।
ਬਹੁਤ ਬਹੁਤ ਸਤਿਕਾਰ। ਲੈ ਵੀ ਸਾਗਰ ਦਿੱਲੀ ਦੇ ਉਮੇਸ਼ ਮੱਦਰੇ ਨੂੰ ਬੇਨਤੀ ਆ ਵੀ ਮਾਰੋ ਹੱਲਾ, ਨਿਬੇੜੋ ਕੁਸ਼ਤੀਆਂ ਨੂੰ ਮੇਰੇ ਭਰਾ, ਮਾਰੋ ਦਾ ਪੇ ਜ਼ੋਰ ਦੀ ਇੱਕ ਵਾਰ ਹੱਲਾ ਮਾਰ ਦਈਏ। ਲਾ ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਇਲਾਕੇ ਦਾ ਮੱਲ, ਥੱਲੇ ਪਾਸੇ ਅਜੇ ਕੈਂਥਲ ਹਰਿਆਣਾ। ਤਾੜੀ ਮਾਰ ਦਿਓ ਜ਼ੋਰਦਾਰ ਇਹਨਾਂ ਮੁੰਡਿਆਂ ਦੇ ਲਈ, ਬਹੁਤ ਵੱਡੇ ਸਤਿਕਾਰ ਨੇ, ਬਹੁਤ ਟੌਪ ਦੀਆਂ ਕੁਸ਼ਤੀਆਂ ਨੇ। ਪਰਲੇ ਪਾਸੇ ਉਮੇਸ਼ ਦੇ ਇੱਧਰ ਅਜੇ ਕੈਂਥਲ ਹੋ ਗਿਆ ਸਾਹਮਣੇ, ਆਓ ਤਾੜੀ ਮਾਰ ਦਿਓ ਜ਼ੋਰਦਾਰ।
ਹੈਲੋ ਹੈਲੋ, ਉਹ ਭਾਜੀ ਸਾਤੋਂ ਕੀ ਗਲਤੀ ਹੋ ਗਈ ਆ? ਮਾੜਿਆ ਸਾਨੂੰ ਵੀ ਦੇਖ ਲੈਣ, ਦੇਖ ਲੈਣ ਦਿਓ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ। ਇਧਰਲੇ ਪਾਸੇ ਦੋ ਕੁਸ਼ਤੀਆਂ ਬਰਾਬਰ ਦੀਆਂ ਨੇ, ਕੌਣ ਜਿੱਤੂ ਕੌਣ ਹਾਰੂ ਗੱਲਾਂ ਸਮਝ। ਬਾਈ ਸਟੇਜ ਦੇ ਸਾਹਮਣੇ ਨਾ ਕੋਈ ਮੇਰਾ ਵੀਰ ਖੜੇ, ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਤੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ, ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਲਓ ਸਾਹਮਣੇ ਦੇਖਾਂਗੇ ਵੱਡੀ ਕੁਸ਼ਤੀ, ਪਰਲੇ ਪਾਸੇ ਉਮੇਸ਼ ਮਥਰਾ ਤੇ ਸਾਗਰ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਕੁਸ਼ਤੀ ਹੈ। ਉਰਲੇ ਪਾਸੇ ਕੁਸ਼ਤੀ ਜਿਹੜੀ ਆ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਅਜੇ ਕੈਂਥਲ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਾਂ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘਾ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਉਧਰ ਰਮੇਸ਼ ਤੇ ਸਾਗਰ, ਇਧਰ ਕਹਿੰਦੇ ਪ੍ਰਿਤਪਾਲ ਤੇ ਨਾਲ ਅਜੇ ਕੈਂਥਲ। ਸਰਦਾਰ ਨਿਰਮਲ ਸਿੰਘ ਜੀ ਕੈਨੇਡਾ, ਸਰਦਾਰ ਸਰਬਜੀਤ ਸਿੰਘ ਜੀ ਕੈਨੇਡਾ ਤੇ ਨਾਲ ਕਹਿੰਦੇ ਬਿੱਲਾ ਕੈਨੇਡਾ ਤੇ ਨਾਲ ਕਹਿੰਦੇ ਬਿੰਦਰ ਸਾਡੇ ਭਰਾ ਲੰਬੜਦਾਰ ਸਾਹਿਬ ਉਹਨਾਂ ਦੇ ਵੱਲੋਂ ਵੱਡੇ ਸਤਿਕਾਰ ਪੁੱਜਦੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਪਰ ਸਾਹਮਣੇ ਦੇਖਾਂਗੇ ਦੋ ਕੁਸ਼ਤੀਆਂ ਐਨ ਸਿਰੇ ਦੀਆਂ ਚੱਲਦੀਆਂ ਨੇ। ਸਾਗਰ ਇੱਕ ਪਾਸੇ ਦਿੱਲੀ ਵਾਲਾ, ਉਮੇਸ਼ ਪਹਿਲਵਾਨ ਜੀ ਮਥਰੇ ਦੇ ਦਰਮਿਆਨ ਵੱਡੀ ਕੁਸ਼ਤੀ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ, ਦੋਨੇ ਮੱਲ ਵੱਡੇ ਆ। ਪਰ ਇਧਰਲੇ ਪਾਸੇ ਚੱਲਦੀ ਹੋਈ ਕੁਸ਼ਤੀ ਦੇ ਵਿੱਚੋਂ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਐਨ ਸਿਰੇ ਦੀ ਕੁਸ਼ਤੀ ਉਧਰਲੇ ਪਾਸੇ ਉਮੇਸ਼ ਪਹਿਲਵਾਨ ਜੀ ਮਥਰਾ ਜੇਤੂ ਰਿਹਾ। ਆਹ ਤਾੜੀ ਮਾਰ ਦੋ ਜ਼ੋਰਦਾਰ ਚੱਲਦੀ ਕੁਸ਼ਤੀ ਦੇ ਵਿੱਚੋਂ। ਉਮੇਸ਼ ਪਹਿਲਵਾਨ ਜੀ ਮਥਰਾ ਬੱਲੇ ਬੱਲੇ ਕਰਵਾ ਗਿਆ ਮੁੰਡੇ ਨੇ, ਆਹ ਸਿਰਾ ਕਰਵਾ ਦਿੱਤਾ। ਕੁਸ਼ਤੀ ਕਹਿੰਦੇ ਵੱਡੇ ਪੱਧਰ ਦੀ ਜਿੱਤੀ ਹੈ ਕਿ ਪੱਟੇ ਜਾਂਦੇ ਨੇ ਪਹਾੜ, ਹੁੰਦੇ ਜੰਗਲ ਆਬਾਦ ਨੇ, ਅੱਗ ਬਰਫਾਂ ਚਲਾਉਣੀ ਸਾਡੇ ਜਿਗਰੇ ਫਲਾਦ ਨੇ, ਆਪੇ ਰਾਖੀ ਕਰੂਗਾ ਸਾਡੀ ਅਕਾਲ ਬੱਲਿਆ, ਮਾੜੇ ਟਾਈਮ ਦੀ ਚੁਕਾ ਦਿਆਂਗੇ ਛਾਲ ਬੱਲਿਆ। ਲਓ ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਥੱਲੜੇ ਪਾਸੇ ਅਜੇ ਪਹਿਲਵਾਨ ਜੀ ਕੈਂਥਲ ਦੇ ਦਰਮਿਆਨ ਵੱਡੀ ਕੁਸ਼ਤੀ। ਆਓ ਸਾਹਮਣੇ ਦੇਖਾਂਗੇ ਇੱਕ ਨੰਬਰ ਦੀ ਝੰਡੀ ਦੀ ਕੁਸ਼ਤੀ ਜਿਹੜੀ ਨਿਬੜ ਗਈ ਹੈ। ਬਹੁਤ ਬਹੁਤ ਸਤਿਕਾਰ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਵੱਲੋਂ ਵੱਡੇ ਯੋਗਦਾਨ ਹੈ। ਮੇਜਰ ਸਿੰਘ ਸੁਪੁੱਤਰ ਸਰਦਾਰ ਸੁਖਦੇਵ ਸਿੰਘ ਜੀ, ਪੋਤਰਾ ਸਰਦਾਰਾ ਸਿੰਘ ਜੀ ਕੈਨੇਡਾ, ਉਹਨਾਂ ਦੇ ਪਰਿਵਾਰ ਦੀ ਕੁਸ਼ਤੀ ਨਿਬੜ ਗਈ ਹੈ। ਆਓ ਬਣਦਾ ਮਾਨ ਤੇ ਸਨਮਾਨ ਸਟੇਜ ਤੇ ਆਪਾਂ ਪ੍ਰਾਪਤ ਕਰੀਏ। ਉੱਪਰਲੇ ਪਾਸੇ ਆ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਅਜੇ ਕੈਂਥਲ ਦੀ ਜਿਹੜੀ ਕੁਸ਼ਤੀ ਚੱਲ ਰਹੀ ਹੈ ਇਸ ਵੇਲੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਤਾਂ ਸੁਖਵਿੰਦਰ ਸਿੰਘ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਮਾਂਗੜ, ਜਿਨ੍ਹਾਂ ਦੀ ਪੋਤਰੀ ਬਾਣੀ ਸੁੱਖ ਕੌਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਕੁਸ਼ਤੀ ਨੂੰ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ। ਚੋਟੀ ਦਾ ਦੰਗਲ ਚੱਲ ਰਿਹਾ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਪਰ ਇੱਕ ਪਾਸੇ ਆਹ ਦੁਨੀਆ ਦਾ ਵੱਡਾ ਮੱਲ ਹੈ, ਐਨ ਸਿਰਾ ਕਰਵਾ ਰਿਹਾ। ਚਲਦੀ ਕੁਸ਼ਤੀ ਨੂੰ ਗਿਆਰਾਂ ਮਿੰਟ ਪਲੱਸ ਹੋ ਗਏ, ਪਰ ਉੱਪਰਲੇ ਪਾਸੇ ਪ੍ਰਿਤਪਾਲ ਮੰਡੀ ਦੇ ਕੰਡੇ ਵਾਂਗੂ ਤੋਲਣ ਦੀ ਗੱਲ ਕਰਦਾ ਹੋਇਆ। ਆਹ ਵੱਡੀ ਕੁਸ਼ਤੀ ਹੈ ਦੋਨਾਂ ਮੱਲਾਂ ਦੇ ਦਰਮਿਆਨ ਸਿਰੇ ਦੀ ਟੱਕਰ, ਦੇਖਾਂਗੇ ਕੌਣ ਸਿਰਾ ਕਰਾਉਂਦਾ। ਗੱਲੇ ਸਮੇਂ ਦੀ ਹੈ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਏ ਗਾਲ ਜਿਹੜਾ ਆਪਣੀ ਸੱਗੀ ਭੈਣ ਨੂੰ, ਜਿਹਨੇ ਪਿਓ ਦੀ ਦਾੜੀ ਨੂੰ ਹੱਥ ਪਾ ਲਿਆ, ਆਹ ਗੱਡਾ ਖੜਾ ਹੋ ਜਿਹਨੂੰ ਪੁੱਤ ਕਹਿਣ ਨੂੰ। ਟਾਮ ਸ਼ਾਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ 'ਚ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਇੱਧਰਲੇ ਪਾਸੇ ਸਰਦਾਰ ਮੇਜਰ ਸਿੰਘ ਜੀ ਜੂਕੇ, ਮੇਜਰ ਸਿੰਘ ਜੀ ਕੈਨੇਡਾ ਬਾਬਿਆਂ ਦੇ ਪਰਿਵਾਰ ਵੱਲੋਂ, ਇਧਰ ਸਰਦਾਰ ਨਿਰਮਲ ਸਿੰਘ ਜੀ ਉਹਨਾਂ ਦੇ ਵੱਲੋਂ, ਸਰਬਜੀਤ ਸਿੰਘ ਜੀ ਕੈਨੇਡਾ, ਲਾਡੀ ਯੂ ਐਸ ਏ ਹੁਣੇ ਤੇ ਨਾਲ ਜਿੰਨੇ ਵੀ ਐਨ ਆਰ I ਵੀਰ ਪੁੱਜੇ ਹੋਏ ਆ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ। ਸਿਰੇ ਦੀ ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਐਨ ਦੋਨੇ ਮੱਲ ਵੱਡੇ ਆ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਸਰੇ ਪਾਸੇ ਮੱਲ ਇਸ ਵੇਲੇ ਸਾਹਮਣੇ ਦੇਖਾਂਗੇ ਅਜੇ ਕੈਂਥਲ ਹਰਿਆਣੇ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੋਨੇ ਮੱਲ ਵੱਡੇ ਹੈ ਕਿ ਥੱਕ ਟੁੱਟ ਕੇ ਯਾਦ ਜ਼ਮੀਰ ਆਉਂਦੀ ਤੇ ਸਦਾ ਵਕਤ ਹੁੰਦਾ ਏ ਡਾਣ ਦਾ ਵੀ। ਹਰ ਜਗ੍ਹਾ ਨਹੀਂ ਵੱਡੇ ਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਏ ਭਾਣ ਦਾ ਵੀ। ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ ਤੇ ਅੰਤ ਹੁੰਦਾ ਏ ਕਿਤੇ ਗਮਾਨ ਦਾ ਵੀ। ਉਹ ਹਰ ਥਾਂ ਨਹੀਂ ਭਰੇ ਪਰਨੋਟ ਜਾਂਦੇ ਤੇ ਕਿਤੇ ਮੁੱਲ ਹੁੰਦਾ ਹੈ ਜ਼ਬਾਨ ਦਾ ਵੀ। ਉਹ ਕਿਤੇ ਮੁੱਲ ਹੁੰਦਾ ਹੈ ਜ਼ਬਾਨ ਦਾ ਵੀ। ਇਹ ਸਾਰੇ ਸਰਦਾਰ ਜਗਦੀਸ਼ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਦੀ ਦਿੱਤੀ ਹੋਈ ਜ਼ਬਾਨ ਤੇ ਮਿੱਤਰਾਂ ਨੇ ਬਹੁਤ ਵੱਡਾ ਪਿਆਰ ਦਿੱਤਾ, ਦਿਲੋਂ ਧੰਨਵਾਦ। ਲਾ ਚੋਟੀ ਦਾ ਦੰਗਲ ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਅਜੇ ਕੈਂਥਲ ਆ ਮੰਡੀ ਦੇ ਕੰਡੇ ਵਾਂਗੂ ਤੋਲਣ ਵਾਲੀ ਗੱਲ ਕਰ ਰਿਹਾ। ਵੱਡੀ ਕੁਸ਼ਤੀ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ, ਸਿਰੇ ਦੀ ਟੱਕਰ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਆਓ ਗੱਲਾਂ ਸਮੇਂ ਦੀਆਂ ਮਾਰੋ ਦਾ ਵਿੱਚ ਮੱਲੋ ਸ਼ਾਬਾਸ਼। ਕਿ ਹੀਰੇ ਪਰਚੀ ਦੇ ਨਹੀਂ ਕਬਾੜੀਆਂ ਤੋਂ ਜਾਣੇ ਜੂਰੇ ਕੀਮਤ ਤੋਲਿਆਂ ਦੀ, ਭਰੇ ਹੋਣ ਬਾਤਾਂ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਆਹ ਮਾੜੀ ਹੁੰਦੀ ਹੈ ਆਦਤ ਤੋਲਿਆਂ ਦੀ। ਇਧਰਲੇ ਪਾਸੇ ਕੁਸ਼ਤੀ ਐਨ ਸਿਰੇ ਦੀ, ਉੱਪਰਲੇ ਪਾਸੇ ਆਓ ਸਾਹਮਣੇ ਦੇਖਾਂਗੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਅਜੇ ਕੈਂਥਲ ਹਰਿਆਣੇ ਦੇ ਦਰਮਿਆਨ ਵੱਡੀ ਕੁਸ਼ਤੀ। ਇਧਰਲੇ ਪਾਸੇ ਬਲਵੀਰ ਦੋਧਰ ਦੇਖਦਾ, ਨਾਲ ਕਹਿੰਦੇ ਬਾਊ ਸਾਡਾ ਭਰਾ ਦੇਖਦਾ। ਇਹ ਚੰਡੇ ਉਸਤਾਦਾਂ ਦੇ ਵੱਡੇ ਵੱਡੇ ਮੱਲ ਐਨ ਸਿਰੇ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ। ਐਨ ਉੱਪਰਲੇ ਪਾਸੇ ਇਸ ਵੇਲੇ ਐਨ ਸਿਰੇ ਦੀ ਕੁਸ਼ਤੀ ਕਹਿੰਦੇ ਸਾਹਮਣੇ ਦੇਖਾਂਗੇ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਅਜੇ ਕੈਂਥਲ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਗਿਆਰਾਂ ਕੁ ਮਿੰਟ ਤੋਂ ਵੱਧ ਜਿਹੜਾ ਟਾਈਮ ਚੱਲਦਾ ਹੋਇਆ ਇਸ ਕੁਸ਼ਤੀ ਦਾ, ਕੁਝ ਕੁ ਪਲ ਬਾਕੀ ਰਹਿ ਗਏ। ਰਾਤ ਪੈਂਦਿਆਂ ਜਿਹੜੇ ਸੀ ਆਖ ਸੁੱਤੇ, ਸੁਬਾਹ ਭੁੱਲ ਕੇ ਗੱਲ ਸ਼ਰਾਬੀਆਂ ਨੂੰ, ਜਿਹੜਾ ਕਰਦੇ ਹਿਸਾਬ ਕੈਲਕੂਲੇਟਰਾਂ ਤੇ, ਇਸ਼ਕ ਆਉਂਦਾ ਨਹੀਂ ਰਾਸ ਹਿਸਾਬੀਆਂ ਨੂੰ। ਡੱਡੂ ਜਿਹੜੇ ਨੇ ਸੰਧੂਆ ਪੱਤਣਾ ਦੇ, ਕੀ ਤੈਰਨਾ ਦੱਸਣ ਮਰਗਾਬੀਆਂ ਨੂੰ। ਡਿੱਗੇ ਪੈ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਸਾਨੂੰ ਮੁੱਢ ਤੋਂ ਆਦਤ ਹੈ ਪੰਜਾਬੀਆਂ ਨੂੰ। ਆਓ ਸਾਨੂੰ ਮੁੱਢ ਤੋਂ ਆਦਤ ਹੈ ਪੰਜਾਬੀਆਂ ਨੂੰ। ਤਾਂ ਸਿਰੇ ਦੀ ਕੁਸ਼ਤੀ ਵੱਡੀ ਜ਼ਿੰਮੇਵਾਰੀ ਇਧਰਲੇ ਪਾਸੇ ਆਓ ਸਿਰਾ ਕਰਾ ਦਿੱਤਾ। ਚਲਦੀ ਕੁਸ਼ਤੀ ਦੇ ਵਿੱਚੋਂ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਜੇਤੂ। ਆਓ ਤਾੜੀ ਮਾਰ ਦਿਓ ਜ਼ੋਰਦਾਰ। ਰਾਮੇਵਾਲ ਦਾ ਛਿੰਝ ਮੇਲਾ ਸਫਲ ਹੋਇਆ। ਸਾਰੀ ਸੰਗਤ ਦਾ, ਇਹਨਾਂ ਦੇ ਭਰਾਵਾਂ ਦਾ, ਸਮੁੱਚੇ ਸਾਰੇ ਚਿਹਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਚੌਦਾਂ ਮਿੰਟ ਦੇ ਬਾਅਦ ਕੁਸ਼ਤੀ ਨੇ ਕਹਿੰਦੇ ਜਿੱਤ ਹਾਰ ਜਿਹੜੀ ਪ੍ਰਾਪਤ ਕੀਤੀ ਹੈ, ਬੱਲੇ ਬੱਲੇ ਕਰਵਾ ਦਿੱਤੀ ਦੋਨਾਂ ਮੁੰਡਿਆਂ ਨੇ।